ਨਰੇਗਾ ਦੀ ਸਕੀਮ ਨੂੰ ਬਦਲਿਆ ਗਿਆਗਾ, ਜੋ ਨਰੇਗਾ ਦੀ ਸਕੀਮ ਨੂੰ ਖਤਮ ਕੀਤਾ ਗਿਆ, ਜੋ ਗਰੀਬਾਂ ਦੇ ਪੇਟ ਦੇ ਉੱਤੇ ਲੱਤ ਮਾਰੀ ਗਈ ਆ, ਜੋ ਗਰੀਬ ਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕੀਤਾਗਾ, ਉਹਨੂੰ ਲੈ ਕੇ ਕੱਲ ਪੂਰਾ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਜਿਹਦੇ ਅੰਦਰ ਅਸੀਂ ਇੱਕ ਰੈਜ਼ੋਲੂਸ਼ਨ ਜਿਹੜਾ ਉਹ ਪਾਸ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਔਰ ਸੈਂਟਰ ਸਰਕਾਰ ਦੀਆਂ ਦਮਨਕਾਰੀ, ਗਰੀਬ ਮਾਰੂ, ਆਮ ਘਰਾਂ ਦੇ ਲੋਕਾਂ ਨੂੰ ਮਾਰਨ ਵਾਲੀਆਂ ਨੀਤੀਆਂ ਦਾ ਜਿਹੜਾ ਵਿਰੋਧ ਜਤਾਇਆਗਾ, ਉਹ ਪੰਜਾਬ ਪਹਿਲਾ ਸੂਬਾ ਬਣਿਆਗਾ, ਕਿਉਂਕਿ ਨਰੇਗਾ ਜਿਹੜਾ ਸਕੀਮ ਆ ਉਹਦਾ ਨਾਮ ਬਦਲ ਕੇ ਜੀ ਰਾਮ ਜੀ ਸਕੀਮ ਰੱਖ ਦਿੱਤਾ ਗਿਆ। ਭਗਵਾਨ ਰਾਮ ਜੀ ਦੇ ਨਾਮ ਦੇ ਉੱਤੇ ਸਕੀਮ ਦਾ ਨਾਮ ਰੱਖਿਆ ਗਿਆ। ਇਹ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ ਦੇ ਅੰਦਰ ਕਿ ਕਿਸੇ ਸਕੀਮ ਦਾ ਨਾਮ ਧਰਮ ਦੇ ਆਧਾਰ ਤੇ ਰੱਖਿਆ ਗਿਆ ਹੋਵੇ, ਜਦਕਿ ਸਾਡਾ ਸੰਵਿਧਾਨ ਇਸ ਗੱਲ ਨੂੰ ਅਲਾਉ ਨਹੀਂ ਕਰਦਾ। ਪਰੰਤੂ ਮੈਂ ਇਸ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਸਾਨੂੰ ਨਾਮ ਨੂੰ ਲੈ ਕੇ ਕੋਈ ਵੀ ਆਪੱਤੀ ਨਹੀਂ ਹੈਗੀ। ਨਾਮ ਕੋਈ ਵੀ ਹੋ ਸਕਦਾਗਾ, ਪਰ ਲੇਕਿਨ ਉਹ ਪੂਰੀ ਦੀ ਪੂਰੀ ਸਕੀਮ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਉਹ ਤਹਿਸ ਨਹਿਸ ਕੀਤੀ ਆ। ਉਹ ਸਕੀਮ ਦੇ ਸਾਰੇ ਕੰਪੋਨੈਂਟ ਉਡਾ ਦਿੱਤੇ ਗਏ ਨੇਗੇ। ਉਹਨੂੰ ਇੱਕ ਤਰ੍ਹਾਂ ਦਾ ਮੈਂ ਸਮਝਦਾ ਖਤਮ ਕਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ ਗਾ। ਮੈਂ ਦੇਖ ਰਿਹਾ ਸੀਗਾ ਰਿਪੋਰਟ, ਜਿਹੜੀ ਰਿਪੋਰਟ ਸੈਂਟਰ ਸਰਕਾਰ ਦੇ ਕੋਲੇ ਕੈਬਨਿਟ ਦੀ ਸਟੈਂਡਿੰਗ ਕਮੇਟੀ ਨੇ ਦਰਜ ਕੀਤੀ ਆ, Standing Committee on Rural Development and Panchayati Raj 2024-25, ਜਿਹਦੇ ਚੇਅਰਮੈਨ ਸਪਤਾਗਿਰੀ ਸ਼ੰਕਰ ਉਲਾਕਾ ਜੀ ਨੇਗੇ ਚੇਅਰਪਰਸਨ ਸੀ। ਉਹਨਾਂ ਨੇ ਰਿਪੋਰਟ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸਬਮਿਟ ਕੀਤੀ ਆ ਕਿ ਇਸ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਕੀ ਕੀ ਨਹੀਂ ਹੋਣਾ ਚਾਹੀਦਾ ਸੀ। ਮੈਂ ਰਿਪੋਰਟ ਪੜ੍ਹ ਰਿਹਾ ਸੀ, ਰਿਪੋਰਟ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਇਸ ਸਕੀਮ ਦਾ ਨਾਮ ਬਦਲਿਆ ਜਾਵੇ। ਇਸ ਰਿਪੋਰਟ ਦੇ ਕਿਸੇ ਵੀ ਪੰਨੇ ਤੇ ਨਹੀਂ ਲਿਖਿਆ ਹੋਇਆ ਕਿ ਇਸ ਰਿਪੋਰਟ ਦਾ ਨਾਮ ਬਦਲਿਆ ਜਾਵੇ। ਜਿਹੜੀਆਂ ਰਿਕਮੈਂਡੇਸ਼ਨਸ ਇਸ ਰਿਪੋਰਟ 'ਚ ਕੀਤੀਆਂ ਗਈਆਂ, ਉਹਨਾਂ ਰਿਕਮੈਂਡੇਸ਼ਨ ਨੂੰ ਸੈਂਟਰ ਸਰਕਾਰ ਨੇ ਅੱਖੋਂ ਪਰੋਖੇ ਕੀਤਾ। ਬਹੁਤ ਸਾਰੀਆਂ ਰਿਪੋਰਟਸ ਰਿਕਮੈਂਡ ਕੀਤੀਆਂ ਗਈਆਂ ਕਿ ਇਸ ਦੇ ਵਿੱਚ ਹੁਣ ਤੱਕ ਕੀ ਕੀ ਹੋਇਆ। ਮੈਂ ਦੇਖ ਰਿਹਾ ਸੀਗਾ ਕਿ 23,000 ਕਰੋੜ ਰੁਪਇਆ, 23,000 ਕਰੋੜ ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਵੱਲ, ਕੇਂਦਰ ਸਰਕਾਰ ਵੱਲ ਗਰੀਬ ਲੋਕਾਂ ਦਾ ਪੈਂਡਿੰਗ ਪਿਆਗਾ। ਉਹ ਲੋਕ ਮਜ਼ਦੂਰ ਵਰਗ ਜਿਹੜਾ ਗਰੀਬ ਵਰਗ ਆ, ਉਹਦਾ 23,000 ਕਰੋੜ ਰੁਪਇਆ ਸੈਂਟਰ ਸਰਕਾਰ ਵੱਲ ਬਕਾਇਆ ਪਿਆਗਾ।
ਜਿਹਦੇ ਵਿੱਚੋਂ 12,219 ਕਰੋੜ ਰੁਪਇਆ ਜਿਹੜੀਆਂ ਤਨਖਾਹਾਂ ਮਿਲਦੀਆਂ ਨੇਗੀਆਂ, ਜਿਹੜੇ ਮੁਲਾਜ਼ਮ ਰੱਖੇ ਹੋਏ ਨੇਗੇ, ਉਹਨਾਂ ਦਾ ਪੈਂਡਿੰਗ ਪਿਆਗਾ। ਔਰ ਇਸੇ ਤਰ੍ਹਾਂ 11,227 ਕਰੋੜ ਰੁਪਇਆ, 11,227 ਕਰੋੜ ਰੁਪਇਆ ਮਟੀਰੀਅਲ ਦੀਆਂ ਪੇਮੈਂਟ ਦਾ ਪੈਂਡਿੰਗ ਪਿਆਗਾ। ਯਾਨੀ ਕਿ ਕਿਸੇ ਸਰਪੰਚ ਨੇ ਕੋਈ ਪੌਂਡ ਬਣਾ ਲਿਆ, ਕਿਸੇ ਪੰਚਾਇਤ ਨੇ ਕੋਈ ਗਲੀ ਬਣਾ ਲਈ, ਕਿ ਕਿਸੇ ਨੇ ਮਨਰੇਗਾ ਭਵਨ ਬਣਾ ਲਿਆ, ਉਹਦੇ ਮਟੀਰੀਅਲ ਦੇ ਪੈਸੇ ਹਜੇ ਸੈਂਟਰ ਸਰਕਾਰ ਵੱਲ ਖੜੇ ਨੇ। ਕਿਉਂਕਿ ਜਿਹੜੀ ਅਮੈਂਡਮੈਂਟ ਆਈ ਆ ਜਾਂ ਜਿਹੜੀ ਇਹਨਾਂ ਨੇ ਸੋਧ ਕੀਤੀ ਆ, ਉਹਦੇ 'ਚ ਇਹ ਵੀ ਕਹਿਤਾ ਕਿ ਪਹਿਲਾਂ ਉਹ ਸਕੀਮ ਦੀ ਪ੍ਰਪੋਜ਼ਲ ਸੈਂਟਰ ਸਰਕਾਰ ਨੂੰ ਭੇਜਣਗੇ, ਫਿਰ ਸੈਂਟਰ ਸਰਕਾਰ ਪ੍ਰਵਾਨ ਕਰੂਗੀ, ਜਦੋਂ ਪ੍ਰਵਾਨ ਹੋ ਗਈ ਔਰ ਉਸ ਤੋਂ ਬਾਅਦ ਲਾਗੂ ਹੋ ਗਈ। ਯਾਨੀ ਕਿ ਪ੍ਰੋਸੈਸ, ਇਹਦਾ ਮਤਲਬ ਸਕੀਮ ਜਿਹੜੀ ਆ ਟੋਟਲ ਖਤਮ ਕਰ ਦਿੱਤੀ ਗਈ ਆ। ਨਰੇਗਾ ਨੂੰ ਟੋਟਲ ਖਤਮ ਕਰ ਦਿੱਤਾ ਗਿਆਗਾ। ਇਹ ਇੱਕ ਮੈਂ ਸਮਝਦਾ ਦੇਸ਼ ਭਰ ਦੇ ਮਜ਼ਦੂਰਾਂ ਦਾ, ਦੇਸ਼ ਭਰ ਦੇ ਦਲਿਤ ਲੋਕਾਂ ਦਾ, ਦੇਸ਼ ਭਰ ਦੇ ਗਰੀਬ ਲੋਕਾਂ ਦਾ, ਛੋਟੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਰੋਜੀ ਰੋਟੀ ਦਾ ਸਾਧਨ ਸੀਗਾ। ਉਹਨਾਂ ਨੂੰ ਥੋੜੀ ਬਹੁਤੀ ਵੇਜਸ ਦੇ ਨਾਲ ਉਹ ਆਪਣੇ ਬੱਚਿਆਂ ਦਾ ਪੇਟ ਪਾਲਦੇ ਸੀ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਕਰਵਾ ਸਕਦੇ ਸੀ, ਉਹ ਆਪਣਾ ਆਪਣਾ ਪੇਟ ਜਿਹੜਾ ਹੈਗਾ ਰੋਟੀ ਦਾ ਭਰ ਸਕਦੇ ਸੀਗੇ। ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਸਿੱਧਾ ਹੀ ਉਹਨਾਂ ਦੇ ਪੇਟ ਤੇ ਹਮਲਾ ਕੀਤਾ ਗਾ, ਮਜ਼ਦੂਰ ਨੂੰ ਮਰਨ ਦੇ ਲਈ ਮਜਬੂਰ ਕੀਤਾ ਗਾ ਕਿ ਮਜ਼ਦੂਰ ਜਿਹੜਾ ਉਹ ਫਾਹੇ ਲੈ ਕੇ ਮਰ ਜੇ। ਦੇਸ਼ ਦੇ ਅੰਦਰ ਪਹਿਲਾਂ ਹੀ ਮਜ਼ਦੂਰਾਂ ਦੇ ਖੁਦਕੁਸ਼ੀਆਂ ਦੀ ਜੇ ਮੈਂ ਗੱਲ ਕਰਾਂ, ਅੰਕੜਾ ਬਹੁਤ ਵੱਡਾ ਹੈਗਾ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਮਜ਼ਦੂਰ ਜਿਹੜੇ ਨੇਗੇ, ਉਹ ਕਾਫੀ ਵੱਡੀ ਪੱਧਰ ਤੇ ਖੁਦਕੁਸ਼ੀਆਂ ਦਾ ਸ਼ਿਕਾਰ ਹੋ ਜਾਂਦੇ ਨੇਗੇ, ਆਪਣੇ ਆਪ ਨੂੰ ਮਾਰ ਮੁਕਾ ਲੈਂਦੇ ਨੇ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੁੰਦਾ, ਉਹਨਾਂ ਕੋਲੇ ਖਾਣ ਪੀਣ ਲਈ ਨਹੀਂ ਹੁੰਦਾ ਔਰ ਭੁੱਖਮਰੀ ਦਾ ਸ਼ਿਕਾਰ ਹੋ ਕੇ ਉਹ ਆਪਦੇ ਆਪ ਨੂੰ ਖੁਦਕੁਸ਼ੀ ਦਾ ਸ਼ਿਕਾਰ ਬਣਾ ਲੈਂਦੇ ਨੇ, ਮਰ ਜਾਂਦੇ ਨੇਗੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਦਵਾਈ ਵੱਲੋਂ ਮਰ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਮੈਡੀਸਨ ਨਹੀਂ ਮਿਲਦੀ, ਕਿਉਂਕਿ ਪੈਸਾ ਨਹੀਂ ਹੁੰਦਾ। ਪਰ ਲੇਕਿਨ ਅਸੀਂ ਪੰਜਾਬ ਸਰਕਾਰ ਨੇ ਸਾਰਿਆਂ ਦੇ ਲਈ, ਜਿੱਥੇ ਅਸੀਂ ਗਰੀਬ ਬੱਚਿਆਂ ਦੇ ਲਈ ਐਜੂਕੇਸ਼ਨ ਦਾ ਪ੍ਰਬੰਧ ਕਰ ਰਹੇ ਹਾਂਗੇ, ਬਹੁਤ ਵੱਡੇ ਪੱਧਰ ਤੇ ਪਿਛਲੇ 3 ਸਾਲਾਂ 'ਚ ਕੀਤਾ, ਬਹੁਤ ਵੱਡੇ ਪੱਧਰ ਤੇ 3 ਸਾਲਾਂ 'ਚ ਅਸੀਂ ਜਿਹੜਾ ਦਵਾਈ ਦਾ ਪ੍ਰਬੰਧ ਕੀਤਾ, ਜਿਹਨੂੰ ਮੁਹੱਲਾ ਕਲੀਨਿਕ ਕਹਿ ਦਿੰਦੇ ਆ, ਕਿਉਂਕਿ ਮੈਂ ਉਹ 'ਚ ਜਾਣਾ ਨਹੀਂ ਚਾਹੁੰਦਾ, ਅੱਜ ਦਾ ਵਿਸ਼ਾ ਹੋਰ ਆ। ਸੋ ਹੁਣ ਤੱਕ ਜਿੰਨਾ ਬਜਟ 2025-26 ਚ ਸੈਂਟਰ ਸਰਕਾਰ ਨੇ ਅਲਾਟ ਕੀਤਾ ਸੀ, ਉਹਦੇ ਵਿੱਚੋਂ 27% ਜਿਹੜਾ, 27%, 27% ਜਿਹੜਾ ਬਜਟ ਆ, ਉਹ ਅਨਪੇਡ ਆ, ਅਨਪੇਡ ਆ। ਇਹ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਕੀਮ ਨੂੰ ਠੀਕ ਕਰ ਰਹੇ ਹਾਂ। ਭਰਾਵੋ, ਜਿਹੜੀ ਸਕੀਮ ਚੱਲ ਰਹੀ ਸੀ, ਤੁਸੀਂ ਉਸ ਸਕੀਮ ਦੇ ਅੰਦਰ ਹੀ ਹੁਣ ਤੱਕ 23,000 ਕਰੋੜ ਰੁਪਏ ਦੀਆਂ ਪੈਂਡਿੰਗ ਲਾਇਬਿਲਿਟੀਜ਼ ਨੇਗੀਆਂ, ਤਾਂ ਰਿਪੋਰਟ ਦੱਸ ਰਹੀ ਹੈਗੀ। ਸੋ ਦੂਸਰੇ ਪਾਸੇ ਇਸੇ ਰਿਪੋਰਟ ਦੇ ਅੰਦਰ ਜਿਹੜਾ ਦਿਨ ਸੀਗੇ, ਦਿਹਾੜੀ ਦੇ ਦਿਨ ਸੀ, ਵਰਕ ਡੇ ਸੀ, ਜਿਹੜੇ ਕੰਮ ਦੇ ਦਿਨ ਸੀਗੇ, ਉਹ 100 ਤੋਂ ਵਧਾ ਕੇ 150 ਕਰਨ ਦੀ ਰਿਕਮੈਂਡੇਸ਼ਨ ਸੈਂਟਰ ਸਰਕਾਰ ਨੂੰ ਜਿਹੜੀ ਹੈ ਭੇਜੀ ਗਈ ਸੀ। ਸੈਂਟਰ ਸਰਕਾਰ ਨੇ 150 ਕਰਨ ਦੀ ਬਜਾਏ 125 ਕਰਤੇ, ਪਰ ਲੇਕਿਨ ਨਾਲ ਦੀ ਨਾਲ ਬਹੁਤ ਸਾਰੀਆਂ ਐਸੀਆਂ ਸ਼ਰਤਾਂ ਲਾਤੀਆਂ ਕਿ ਤੁਹਾਡੀ ਜਿਹੜੀ ਅਟੈਂਡੈਂਸ ਆ ਉਹ ਡਿਜੀਟਲ ਤਰੀਕੇ ਦੇ ਨਾਲ ਲੱਗੂਗੀ, ਮੋਬਾਈਲ ਦੇ ਰਾਹੀਂ ਲੱਗੂਗੀ, ਲੋਕੇਸ਼ਨ ਦੇ ਰਾਹੀਂ ਲੱਗੂਗੀ, ਤੁਹਾਡੀ ਪੇਮੈਂਟ ਦਾ ਮੋਡ ਕੀ ਹੋਊਗਾ ਔਰ ਪਹਿਲਾਂ ਤੁਹਾਨੂੰ ਪ੍ਰਵਾਨਗੀ ਲੈਣੀ ਪਊਗੀ। ਔਰ ਦੂਸਰੇ ਪਾਸੇ ਜਿਹੜਾ ਦੇਸ਼ ਦਾ ਫੈਡਰਲ ਸਟਰਕਚਰ ਹੈਗਾ, ਦੇਸ਼ ਦਾ ਫੈਡਰਲ ਸਟਰਕਚਰ ਹੈਗਾ, ਉਹਨੂੰ ਤੋੜਨ ਦਾ ਯਤਨ ਭਾਰਤੀ ਜਨਤਾ ਪਾਰਟੀ ਨੇ ਕੀਤਾ ਗਿਆ ਕਿ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ, ਦੇਸ਼ ਦੇ ਸਟੇਟਾਂ ਦੀ ਇਕਨੋਮੀ ਦੇ ਉੱਤੇ ਵੱਡਾ ਹਮਲਾ ਕੀਤਾ ਗਿਆ। ਦੇਸ਼ ਦੀ ਇਕਨੋਮੀ ਦੇ ਉੱਤੇ ਵੱਡਾ ਹਮਲਾ ਕੀਆ ਕਿ ਹੁਣ 40%, 40% ਹਿੱਸਾ ਸਟੇਟਾਂ ਨੂੰ ਦੇਣਾ ਹੋਊਗਾ। ਇਹਦਾ ਮਤਲਬ ਕੀ ਆ ਕਿ ਸੈਂਟਰ ਸਰਕਾਰ ਚਾਹੁੰਦੀ ਆ ਕਿ ਸਟੇਟ ਜਿਹੜੇ ਨੇਗੇ, ਕਿਉਂਕਿ ਸਟੇਟਾਂ ਤੇ ਬਰਡਨ ਪਹਿਲਾਂ ਹੀ ਆਲਰੇਡੀ ਬਹੁਤ ਜ਼ਿਆਦਾ ਹੈਗਾ ਔਰ ਸੈਂਟਰ ਨੇ ਸਕੀਮ ਖੁਦ ਬਾ ਖੁਦ ਸ਼ੁਰੂ ਕੀਤੀ ਸੀ ਕਿ ਅਸੀਂ ਦੇਸ਼ ਦੇ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ। 2005 ਦੇ ਵਿੱਚ ਜਦੋਂ ਸਕੀਮ ਸ਼ੁਰੂ ਹੋਈ ਸੀ, ਉਦੋਂ ਮਕਸਦ ਹੀ ਇਹ ਸੀਗਾ ਕਿ ਅਸੀਂ ਗਰੀਬ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ, ਉਹਨਾਂ ਲੋਕਾਂ ਨੂੰ ਜਿਹੜੇ ਅਨਪੜ੍ਹ ਨੇ, ਉਹਨਾਂ ਲੋਕਾਂ ਨੂੰ ਜਿਹੜੇ ਪਿੰਡਾਂ 'ਚ ਰਹਿੰਦੇ ਨੇਗੇ, ਉਹਨਾਂ ਲੋਕਾਂ ਨੂੰ ਜਿਹੜੇ ਸਕਿਲਡ ਨੇ, ਅਨਸਕਿਲਡ ਨੇ, ਸੈਮੀ ਸਕਿਲਡ ਨੇਗੇ, ਉਹਨਾਂ ਲੋਕਾਂ ਨੂੰ ਅਸੀਂ ਰੋਜ਼ਗਾਰ ਦੇਵਾਂਗੇ। ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਨੇ ਕਰੋੜਾਂ ਹੀ ਮਜ਼ਦੂਰਾਂ ਦੇ ਉੱਤੇ, ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆਗਾ। ਜਿਹੜੀ ਲੀਗਲ ਗਰੰਟੀ ਸੀ ਉਹ ਵੀ ਖਤਮ ਹੋਈ ਹੈਗੀ। ਸੋ ਅੱਜ ਮੈਂ ਬੜਾ ਸਪਸ਼ਟ ਕਰਨਾ ਚਾਹੁੰਦਾਗਾ ਕਿ 23,000 ਕਰੋੜ ਰੁਪਇਆ ਜਿਹੜਾ ਸੈਂਟਰ ਸਰਕਾਰ ਵੱਲ ਬਕਾਇਆ ਪਿਆਗਾ, ਉਹ ਸੈਂਟਰ ਸਰਕਾਰ ਕਦੋਂ ਦੇਸ਼ ਦੇ ਲੋਕਾਂ ਨੂੰ ਦੇਊਗੀ, ਕਦੋਂ ਗਰੀਬ ਲੋਕਾਂ ਨੂੰ ਦੇਊਗੀ, ਕਦੋਂ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਣਗੇ, ਕਦੋਂ 12,219 ਕਰੋੜ ਰੁਪਇਆ ਜਿਹੜੇ ਸਾਡੇ ਮੁਲਾਜ਼ਮ, ਛੋਟੇ ਮੁਲਾਜ਼ਮ ਮੇਟ ਤੋਂ ਲੈ ਕੇ ਜਿਹੜੇ ਰੱਖੇ ਹੋਏ ਡਿਪਾਰਟਮੈਂਟ ਦੇ ਅਧਿਕਾਰੀ ਨੇਗੇ, ਕਦੋਂ ਤੁਹਾਨੂੰ ਜਿਹੜੀਆਂ ਤਨਖਾਹਾਂ ਮਿਲਣਗੀਆਂ, ਕਦੋਂ ਮਟੀਰੀਅਲ ਦੇ ਪੈਸੇ ਸਾਡੇ ਸਰਪੰਚਾਂ ਨੂੰ, ਪੰਚਾਂ ਨੂੰ ਚੁਣੀਆਂ ਹੋਈਆਂ ਪੰਚਾਇਤੀ ਰਾਜ ਐਕਟ ਦੇ ਅਧੀਨ ਪੰਚਾਇਤਾਂ ਨੂੰ ਮਿਲਣਗੇ। ਇਹ ਪੈਸੇ ਸੈਂਟਰ ਸਰਕਾਰ ਵੱਲ ਬਕਾਇਆ ਪਏ ਨੇਗੇ। ਇਹ ਕਮੇਟੀ ਦੀ ਰਿਪੋਰਟ ਦਰਜ ਕਰਦੀ ਹੈ, ਦਰਸਾਉਂਦੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਗਰੀਬ ਲੋਕਾਂ ਨੂੰ ਮਾਰਨ ਤੇ ਤੁਲੀ ਹੋਈ ਆ, ਦੇਸ਼ ਦੇ ਗਰੀਬ ਲੋਕਾਂ ਨੂੰ ਗੁਲਾਮ ਬਣਾ ਰਹੀ ਆ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਖੇਡਦੀ ਹੈਗੀ। ਪਰ ਲੇਕਿਨ ਕੱਲ ਮੈਂ ਵਿਧਾਨ ਸਭਾ 'ਚ ਵੀ ਦੇਖ ਰਿਹਾ ਸੀਗਾ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ, ਬਹੁਤ ਸਾਰੇ ਨੇਤਾ ਜਿਹੜੇ ਸੀਗੇ, ਉਹ ਭਾਰਤੀ ਜਨਤਾ ਪਾਰਟੀ ਦੇ ਸਾਈਡ ਲਾਈਨ ਦੇ ਨਜ਼ਰ ਆ ਰਹੇ ਸੀਗੇ।
ਉਹ ਪੰਜਾਬ ਸਰਕਾਰ ਨੂੰ ਕ੍ਰਿਟਿਸਾਈਜ਼ ਕਰ ਰਹੇ ਸੀਗੇ, ਪਰ ਲੇਕਿਨ ਜਿੱਥੇ ਡਾਕਾ ਪੈ ਰਿਹਾ ਸੀਗਾ, ਉਹ ਕਿਸੇ ਨਾ ਕਿਸੇ ਬਹਾਨਾ ਲਾ ਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੇ ਸੀਗੇ। ਇੱਕ ਨੇਤਾ ਪੁੱਛ ਰਿਹਾ ਸੀਗਾ ਕਿ ਕੀ ਪੰਜਾਬ ਸਰਕਾਰ ਅਗਲੇ ਸਾਲ 800 ਕਰੋੜ ਰੁਪਇਆ ਬਜਟ 'ਚ ਰੱਖੂਗੀ 40% ਜਿਹੜੇ ਇਹਦੇ ਖਰਚੇ ਨੇ ਉਹਨੂੰ ਮੀਟ ਕਰਨ ਦੇ ਲਈ? ਸੋ ਉਹ ਕਿਉਂ ਪੁੱਛ ਰਿਹਾ ਸੀਗਾ ਸਵਾਲ? ਉਹ ਤਾਂ ਸਵਾਲ ਪੁੱਛ ਰਿਹਾ ਸੀਗਾ ਕਿਉਂਕਿ ਉਹ ਇਸ ਸਕੀਮ ਦਾ, ਮੈਂ ਸਮਝਦਾ, ਸਮਰਥਨ ਕਰਦਾ ਸੀਗਾ। ਕਹਿਣ ਨੂੰ ਤਾਂ ਕਾਂਗਰਸ ਪਾਰਟੀ ਦਾ ਵਿਰੋਧ ਕਰਦੀ ਆ, ਪਰ ਲੇਕਿਨ ਮੈਂ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਤੁਹਾਡੀ ਚਲੋ ਤਿੰਨ ਸਟੇਟਾਂ ਸਰਕਾਰ ਆ, ਅੱਜ ਕਾਂਗਰਸ ਪਾਰਟੀ ਦੀ ਤਿੰਨ ਸਟੇਟਾਂ ਸਰਕਾਰ ਆ, ਹਿਮਾਚਲ ਚ ਆ, ਕਰਨਾਟਕਾ ਚ ਆ, ਤੇਲੰਗਾਨਾ ਚ ਆ, ਇਹਨਾਂ ਸਟੇਟਾਂ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਆ। ਹਾਲੇ ਤੱਕ ਇੱਕ ਵੀ ਰੈਜ਼ੋਲੂਸ਼ਨ, ਇੱਕ ਵੀ ਵਿਰੋਧ ਜਿਹੜਾ ਹੈਗਾ, ਉਹ ਕਾਂਗਰਸ ਪਾਰਟੀ ਨੇ ਉਹਨਾਂ ਅਸੈਂਬਲੀਆਂ ਦੇ ਅੰਦਰ ਦਰਜ ਨਹੀਂ ਕਰਾਇਆ। ਪਰ ਲੇਕਿਨ ਅੱਜ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵਾਰ ਫੇਰ ਪੰਜਾਬ ਦੇ ਮਜ਼ਦੂਰਾਂ ਨਾਲ, ਦੇਸ਼ ਦੇ ਮਜ਼ਦੂਰਾਂ ਦੇ ਨਾਲ, ਦੇਸ਼ ਦੇ ਦਲਿਤ ਲੋਕਾਂ ਦੇ ਨਾਲ, ਪੰਜਾਬ ਦੀ ਗਰੀਬ ਜਨਤਾ ਦੇ ਨਾਲ, ਪੰਜਾਬ ਦੇ ਛੋਟੇ ਕਿਸਾਨ ਦੇ ਨਾਲ, ਆਮ ਲੋਕਾਂ ਦੇ ਨਾਲ, ਪੰਜਾਬ ਦੇ ਦਲਿਤ ਭਰਾਵਾਂ ਦੇ ਨਾਲ ਖੜਨ ਦਾ ਇੱਕ ਤਹੱਈਆ ਕੀਤਾ ਗਾ। ਸੋ ਅਸੀਂ ਵਿਰੋਧ ਕੱਲ ਦਰਜ ਕਰਾਇਆ ਸੀ। ਸੋ ਮੈਂ ਪੁੱਛਣਾ ਚਾਹੁੰਦਾ ਕਿ ਬੀਜੇਪੀ ਦੇ ਨੇਤਾ ਜਿਹੜੇ ਬਾਰ-ਬਾਰ ਪ੍ਰੈਸ ਕਾਨਫਰੰਸ ਦੇ ਜ਼ਰੀਏ ਕਹਿੰਦੇ ਨੇ ਕਿ ਕਮੇਟੀ ਨੇ ਰਿਕਮੈਂਡੇਸ਼ਨ ਕੀਤਾ ਗਾ, ਸੋ ਕੱਲੀ ਕੱਲੀ ਕਮੇਟੀ ਦੀ ਰਿਕਮੈਂਡੇਸ਼ਨ ਪੜ੍ਹ ਕੇ ਦੇਖ ਲਓ। ਕਮੇਟੀ ਨੇ ਕਿਤੇ ਵੀ ਨਾਮ ਚੇਂਜ ਕਰਨ ਵਾਲੇ ਨੇ ਲਿਖਿਆ ਹੈਗਾ। ਕਮੇਟੀ ਨੇ ਕਿਹਾ ਹੈਗਾ ਕਿ ਇੰਨੇ ਪੈਸੇ ਪੈਂਡਿੰਗ ਪਏ ਨੇਗੇ, ਇਹ ਪੈਸੇ ਤੁਰੰਤ ਜਾਰੀ ਕੀਤੇ ਜਾਣ, ਪੂਰਾ ਬਜਟ ਜਿਹੜਾ ਖਰਚਿਆ ਜਾਵੇ। ਸੋ ਇਹਦਾ ਮਤਲਬ ਕੀ ਆ ਕਿ ਸਟੈਂਡਿੰਗ ਕਮੇਟੀ ਸਿਰਫ ਨਾਂ ਦੀ ਕਮੇਟੀ ਬਣਾਈ ਗਈ ਆ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਰਿਪੋਰਟ ਨੂੰ ਵੀ ਅੱਖੋਂ ਪਰੋਖੇ ਕਰਕੇ ਸਿੱਧਾ ਹੀ ਜਿਹੜਾ ਇਸ ਕਾਨੂੰਨ ਦੇ ਅੰਦਰ ਇੱਕ ਵੱਡੀ ਚੇਂਜ ਕੀਤੀ ਹੈ।
ਚੀਮਾ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕੀਤਾ।